ਉਹ ਸਿਨਹਾ ਕਹਿ ਰਿਹਾ ਹੈ ਆਪਣੀ ਇੰਟਰਵਿਊ ਚ, ਇੰਡੀਅਨ ਆਰਮੀ ਦਾ ਚੀਫ, ਕਹਿੰਦਾ ਭੋਲੇ ਸਿੱਖੋ, ਅਗਸਤ ਉੱਨੀ ਸੌ ਬਿਆਸੀ ਵਿੱਚ ਧਰਮ ਯੁੱਧ ਮੋਰਚਾ ਸ਼ੁਰੂ ਹੁੰਦਾ ਹੈ। ਅਕਤੂਬਰ ਉੱਨੀ ਸੌ ਬਿਆਸੀ ਵਿੱਚ ਸਰਸਵਾ ਤੇ ਚਕਰਾਤਾ ਵਿੱਚ ਇੱਕ ਕੰਪਲੈਕਸ ਬਣਾਇਆ, ਰੈਪਲੀਕਾ ਬਣਾਇਆ ਹਰਿਮੰਦਰ ਸਾਹਿਬ ਦਾ, ਤੇ ਸਾਨੂੰ ਹੁਕਮ ਹੋਇਆ ਇੰਦਰਾ ਵੱਲੋਂ ਵੀ ਇੱਥੇ ਆਰਮੀ ਨੂੰ ਟ੍ਰੇਨਿੰਗ ਦਿੱਤੀ ਜਾਵੇ। ਕਹਿੰਦਾ ਤੁਹਾਨੂੰ ਸਮਝ ਨਹੀਂ ਆਉਂਦੀ ਵੀ ਭਿੰਡਰਾਂ ਵਾਲੇ ਸੰਤ ਜਾਂ ਉਹਨਾਂ ਦੇ ਸਾਥੀ ਉੱਨੀ ਸੌ ਚੁਰਾਸੀ ਜਨਵਰੀ ਸ਼ੁਰੂ ਵਿੱਚ ਅਕਾਲ ਤਖਤ ਸਾਹਿਬ ਹਥਿਆਰ ਲੈ ਕੇ ਬੈਠੇ ਨੇ, ਤੇ ਇੰਦਰਾ ਨੇ ਤੇ ਅਠਾਰਾਂ ਮਹੀਨੇ ਪਹਿਲਾਂ ਹੀ ਤਿਆਰੀ ਕਰਤੀ ਸੀ ਅਟੈਕ ਦੀ। ਤੋ ਸਿੱਧਾ ਜਿਹਾ ਮੈਟਰ ਇਹ ਹੈ, ਉਹ ਆਂਦਾ ਜਦੋਂ ਭਿੰਡਰਾਂ ਵਾਲੇ ਨੂੰ ਪਤਾ ਲੱਗਾ ਵੀ ਸਾਡਾ ਤਖਤ ਢਾਉਣਾ, ਕਿਉਂਕਿ ਧਰਮ ਯੁੱਧ ਮੋਰਚਾ ਉੱਥੋਂ ਚੱਲਦਾ ਹੈ, ਤੇ ਭਿੰਡਰਾਂ ਵਾਲੇ ਨੇ ਫਿਰ ਇਦਾਂ ਹਥਿਆਰ ਇਕੱਠੇ